ਬਿਰਧ ਆਸ਼ਰਮਾਂ 'ਚ। ਕੱਲ੍ਹ ਅਸੀਂ ਲੁਧਿਆਣੇ ਆਉਂਦੇ ਹਾਂ, ਪ੍ਰਭ ਆਸਰਾ ਟਰਸਟ ਵਿੱਚ ਸਰਦਾਰ ਸ਼ਮਸ਼ੇਰ ਸਿੰਘ ਜੀ, ਉਹਨਾਂ ਦੀ ਧਰਮ ਸੁਪਤਨੀ, ਉਹ ਸੇਵਾ ਕਰ ਰਹੇ ਨੇ। 20 ਸਾਲ ਤੋਂ ਉਹ ਇਹ ਕਾਰਜ ਕਰ ਰਹੇ ਨੇ। ਤੇ ਮਾਫ ਕਰਨਾ, ਉਹਨਾਂ ਨੂੰ ਸ਼ੌਂਕ ਨਹੀਂ ਇਹ ਕਾਰਜ ਕਰਨ ਦਾ। ਸਰਕਾਰਾਂ ਦੇ ਤਰਲੇ ਲਏ ਕਿ ਜਿਹੜੇ ਡਿਪਰੈਸ਼ਨ ਦੇ ਸ਼ਿਕਾਰ ਨੇ, ਜਿਹੜੇ ਪਰਿਵਾਰਾਂ ਤੋਂ ਵਿਛੜ ਚੁੱਕੇ ਨੇ, ਜਿਨ੍ਹਾਂ ਨੂੰ ਆਪਣੇ ਘਰ ਦਾ ਪਤਾ ਹੀ ਨਹੀਂ। ਤੇ ਮਾਫ ਕਰਨਾ, ਕਈ ਕੱਲ੍ਹ ਉਹਨਾਂ ਨੇ ਸਾਨੂੰ ਦੱਸਿਆ ਸੀ, 2, 1.5, 2 ਘੰਟੇ ਉਹਨਾਂ ਕੋਲੋਂ ਆਉਂਦਿਆਂ ਹੋ ਕੇ ਆਏ ਆ ਭਾਈ ਸ਼ਮਸ਼ੇਰ ਸਿੰਘ ਹੁਣਾਂ ਦੇ ਕੋਲ। ਉਹਨਾਂ ਸਾਨੂੰ ਦੱਸਿਆ, ਕਹਿੰਦੇ ਵੀਰ ਜੀ ਇੱਥੇ ਇਦਾਂ ਦੇ ਵੀ ਕੇਸ ਆਏ ਕਿ ਪਤਨੀ ਹੀ ਪਤੀ ਨੂੰ ਲਵਾਰਸ ਕਹਿ ਕੇ ਇੱਥੇ ਐਡਮਿਟ ਕਰਾ ਗਈ ਸਾਡੇ ਕੋਲ। ਭਰਾ ਨਾਲ ਆਏ ਤੇ ਜਦੋਂ ਡੈਥ ਹੋਈ ਉਦੋਂ ਕਿਹਾ ਜੀ ਇਹ ਸਾਡਾ ਮੈਂਬਰ ਹੈ, ਕਿਉਂਕਿ ਜਾਇਦਾਦ ਸੀ ਉਹਦੇ ਨਾਂ ਤੇ। ਰੂਹ ਕੰਬਦੀ ਹੈ ਵੀ ਇਦਾਂ ਦੇ ਸੰਸਾਰ 'ਚ ਲੋਕ ਵੀ ਹੋਣਗੇ। ਇੱਕ ਅਫਸਰ ਆਇਆ ਵੀਰ ਜੀ ਦੱਸਣ, ਉਹ ਕਹਿੰਦੇ ਜੀ ਅਸੀਂ ਇੱਕ ਬਜ਼ੁਰਗ ਤੁਹਾਡੇ ਕੋਲ ਛੱਡ ਕੇ ਜਾਣਾ ਹੈ। ਕਹਿੰਦੇ ਬਜ਼ੁਰਗ ਕੌਣ ਹੈ? ਕਹਿੰਦੇ ਮੇਰਾ ਪਿਤਾ ਹੈ। ਕਹਿੰਦੇ ਘਰ ਰੱਖੋ ਬਾਪੂ ਜੀ ਨੂੰ, ਤੁਸੀਂ ਐਡੇ ਵੱਡੇ ਅਫਸਰ ਜੇ। ਕਹਿੰਦੇ ਨਹੀਂ ਜੀ, ਉਹ ਕਦੀ ਬੇਟਾਈਮੀ ਚਾਹ ਮੰਗ ਲੈਂਦੇ ਨੇ, ਬੇਟਾਈਮੀ ਖਾਣਾ ਮੰਗ ਲੈਂਦੇ ਨੇ। ਭਾਈ ਸ਼ਮਸ਼ੇਰ ਸਿੰਘ ਉਹਨਾਂ ਨੇ ਉਸ ਅਫਸਰ ਨੂੰ ਕਿਹਾ, ਜਦੋਂ ਤੁਸੀਂ ਛੋਟੇ ਹੋਗੇ ਪਤਾ ਨਹੀਂ ਕਿੰਨੀ ਵਾਰੀ ਤੁਸੀਂ ਖਾਣਾ ਮੰਗਦੇ। ਬੱਚਾ ਕਿੰਨੀ ਵਾਰ ਮੰਗਦਾ ਜੀ ਦਿਹਾੜੀ 'ਚ ਭੈਣੋ? ਕਈ ਵਾਰੀ ਅਜੇ ਖਵਾ ਕੇ ਹਟਦੇ ਹੋ, ਤੁਹਾਡਾ ਰੈਸਟ ਕਰਨ ਦਾ ਟਾਈਮ ਆਉਂਦਾ, ਬੱਚਾ ਫੇਰ ਕਹਿੰਦਾ ਮੰਮੀ ਕੁਝ ਖਾਣਾ। ਤੁਸੀਂ ਉੱਠ ਕੇ ਦਿੰਦੀਆਂ ਹੋ ਨਾ ਵੀ ਬੱਚੇ ਨੂੰ ਖਾਣਾ ਬਣਾ ਕੇ ਦਈਏ। ਪਿਤਾ ਬੈਠੇ ਨੇ, ਬਜ਼ੁਰਗ ਬੈਠੇ ਨੇ, ਵੱਡੀ ਉਮਰ ਦੇ ਬੈਠੇ, ਕਈ ਵਾਰੀ ਬੱਚਾ ਚੀਜ਼ ਮੰਗਦਾ, ਪਿਓ ਦੀ ਜੇਬ ਇਜਾਜ਼ਤ ਨਹੀਂ ਦਿੰਦੀ ਕਿ ਮੈਂ ਬੱਚੇ ਨੂੰ ਆਹ ਚੀਜ਼ ਲੈ ਕੇ ਦੇਵਾਂ, ਪਰ ਔਖਾ ਹੋ ਕੇ ਵੀ ਬੱਚੇ ਨੂੰ ਚੀਜ਼ ਲੈ ਕੇ ਦਿੰਦਾ। ਪਰ ਜਦੋਂ ਬੱਚੇ ਦੇ ਕੋਲ ਚਾਰ ਛਿੱਲੜ ਆਏ, ਬਾਪ ਨੇ ਕਿਤੇ ਬੇਟਾਈਮੀ, ਬੇਟਾਈਮੀ ਕਾਹਦੀ, ਕਿਤੇ ਇੱਕ ਦੀ ਜਗ੍ਹਾ ਦੋ ਵਾਰ ਮੰਗ ਲਈ ਉਹ ਚਾਹ। ਤੇ ਅੱਗੇ ਅਫਸਰ ਸਾਹਿਬ ਕਹਿੰਦੇ ਨੇ ਸਾਡੇ ਬੱਚੇ ਵੀ ਡਿਸਟਰਬ ਹੋ ਰਹੇ ਨੇ। ਕਿਤੋਂ ਜੀ? ਮੇਰੇ ਪਿਤਾ ਜੀ ਤੋਂ, ਦਾਦਾ ਜੀ ਤੋਂ। ਤੇ ਇਹੋ ਜਿਹੀ ਅਫਸਰੀ ਨੂੰ ਕੀ ਕਰਨਾ ਜੀ? ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰਾ। ਤੇ ਮੈਨੂੰ ਉਸ ਅਫਸਰ ਵੀਰ ਤੇ ਤਰਸ ਆਉਂਦਾ ਹੈ, ਉਹ ਕੰਡੇ ਆਪਣੇ ਲਈ ਬੀਜ ਰਿਹਾ, ਕਿਉਂਕਿ ਕੱਲ੍ਹ ਨੂੰ ਬੱਚਿਆਂ ਨੇ ਕਹਿਣਾ ਜਿੱਥੇ ਦਾਦਾ ਜੀ ਗਏ ਸੀ। ਉੱਚੀ ਬੋਲੋ ਪਿਆਰਿਓ। ਆਪਣੇ ਬੱਚਿਆਂ ਸਾਹਮਣੇ ਨਾ ਆਪਣੀ ਸੱਸ ਆਪਣੇ ਸਹੁਰੇ ਨਾਲ ਬੋਲਣ ਲੱਗਿਆ ਸੋਚਿਓ ਜ਼ਰੂਰ ਇੱਕ ਵਾਰ। ਆਪਣੇ ਮਾਤਾ ਪਿਤਾ ਨਾਲ ਬੋਲਣ ਲੱਗਿਆ ਇੱਕ ਵਾਰ ਜ਼ਰੂਰ ਸੋਚਿਓ, ਤੁਹਾਡੀ ਧੀ ਤੇ ਤੁਹਾਡਾ ਪੁੱਤ ਤੁਹਾਨੂੰ ਵੇਖ ਰਹੇ ਨੇ। ਮਾਫ ਕਰਨਾ, ਇੱਕ ਵਾਰ ਜ਼ਰੂਰ ਸੋਚਿਓ।
ਸਾਡਾ ਸਮਾਜ ਕਿੱਧਰ ਨੂੰ ਤੁਰ ਪਿਆ? ਤੇ ਇਹ ਤਰਸਯੋਗ ਹਾਲਤ ਹੈ, ਤਰਸਯੋਗ ਹਾਲਤ। ਤੇ ਪਤਾ ਨਹੀਂ ਉਹ ਕਿੰਨੇ ਪਰਿਵਾਰ ਜਿਹੜੇ ਵਿਛੜੇ ਸੀ ਉਹਨਾਂ ਨੂੰ ਮਿਲਾ ਚੁੱਕੇ ਨੇ ਹੁਣ ਤੱਕ ਵੀਰ ਜੀ ਹੋਣੀ। ਤਾਂ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਜਿਨ੍ਹਾਂ ਘਰਾਂ 'ਚ ਵੀ ਬਜ਼ੁਰਗ ਬੈਠੇ ਆ ਨਾ, ਜੇ ਕਿਤੇ ਵੇਖੋ ਜਿਹੜੀ ਪਿਛਲੀ ਉਮਰ ਹੁੰਦੀ ਹੈ ਨਾ ਬਜ਼ੁਰਗਾਂ ਦੀ, ਉਹ ਬੱਚੇ ਬਣ ਜਾਂਦੇ ਆ। ਇਹ ਮੰਨ ਕੇ ਚੱਲੋ ਇਸ ਗੱਲ ਨੂੰ। ਜਿਵੇਂ ਆਪਣੇ ਬੱਚੇ ਨਹੀਂ ਕਿ ਵੀ ਕਿਸੇ ਗੱਲ ਤੇ ਜਿੱਦ ਕਰਦੇ ਆ, ਪਿਛਲੀ ਉਮਰੇ ਆਣੇ ਕਿਸੇ ਬਜ਼ੁਰਗ ਨੂੰ ਮੰਨ ਲਓ ਜੇ ਕੋਈ ਚੀਜ਼ ਮੰਗ ਵੀ ਲਈ ਹੈ ਨਾ, ਪਤਾ ਨਹੀਂ ਆਪਣੇ ਨਾਲ ਕੀ ਹੋਣਾ, ਇਹ ਕਿਸੇ ਨੂੰ ਨਹੀਂ ਪਤਾ। ਜਿਹੜੇ ਆਪਣੇ ਘਰ ਦੇ ਬਜ਼ੁਰਗ ਨੂੰ ਚਾਹ ਪਾਣੀ ਦੇਣ ਨੂੰ ਤਿਆਰ ਨਹੀਂ, ਮਾਫ ਕਰਨਾ ਇੱਕ ਬੇਨਤੀ ਕਰਾਂ, ਭਾਵੇਂ ਤੇਰੇ 10 ਦੁਕਾਨਾਂ ਹੋਣ, ਤੇਰੀ ਸ਼ਹਿਰ ਵਿੱਚ ਪ੍ਰਾਪਰਟੀ ਜਿੰਨੀ ਮਰਜ਼ੀ ਹੋਵੇ, ਯਾਦ ਰੱਖੀ ਬੰਦਿਆ, ਜਿੱਦਣ ਤੂੰ ਮਰਨਾ ਹੈ ਉਦਣ ਹੀ ਮਰ ਜਾਣਾ ਹੈ। ਜਿਉਂਦੇ ਉਹ ਰਹਿਣਗੇ ਜਿਹੜੇ ਸਮਾਜ ਲਈ ਜ਼ਿੰਦਗੀ ਜਿਉਂਦੇ ਨੇ। ਭਗਤ ਪੂਰਨ ਸਿੰਘ ਜੀ ਨੇ ਉਹਨਾਂ ਬਜ਼ੁਰਗਾਂ ਦੇ ਮੂੰਹ 'ਚ ਦੁੱਧ ਤੇ ਬ੍ਰੈਡ ਪਾਇਆ ਸੀ ਜਿਨ੍ਹਾਂ ਨਾਲ ਖੂਨ ਦਾ ਰਿਸ਼ਤਾ ਵੀ ਕੋਈ ਨਹੀਂ ਸੀ। ਤੇ ਰਹਿੰਦੀ ਦੁਨੀਆ ਤੱਕ ਭਗਤ ਪੂਰਨ ਸਿੰਘ ਜੀ ਜਿਉਂਦੇ ਰਹਿਣਗੇ। ਕਿਉਂ? ਕਿਉਂਕਿ ਉਹ ਸਮਾਜ ਲਈ, ਪਰਉਪਕਾਰੀ, ਦੁਨੀਆ ਲਈ ਜ਼ਿੰਦਗੀ ਜਿਉਂਦੇ। ਆਪਣੇ ਲਈ ਤਾਂ ਸਾਰੇ ਜਿਉਂਦੇ ਨੇ, ਆਪਣਿਆਂ ਦੇ ਬੱਚਿਆਂ ਦੇ ਮੂੰਹ 'ਚ ਤੇ ਹਰ ਬੰਦਾ ਠੱਗੀ ਠੁੱਗੀ ਮਾਰ ਕੇ ਮੂੰਹ 'ਚ ਕੁਝ ਨਾ ਕੁਝ ਪਾਈ ਜਾਂਦਾ। ਸਵਾਦ ਤੇ ਉਦਣ ਆਉਂਦਾ ਜਦੋਂ ਤੈਨੂੰ ਕਿਸੇ ਬਾਰੇ ਵੀ ਪਤਾ ਹੋਵੇ, ਥੋੜ੍ਹਾ ਜਿਹਾ ਇਹ ਤੋਂ ਉੱਪਰ ਸੋਚ ਲੈ ਕੇ ਵੀ ਤੁਰੇ ਵੀ ਕੋਈ ਵੀ ਯਾਰ ਤੈਨੂੰ ਕਹਿ ਰਿਹਾ। ਤੇ ਇੱਕ ਬੇਨਤੀ ਕਰਾਂ ਸਾਧ ਸੰਗਤ ਜੀ, ਦਸਵੰਧ ਕੱਢਣ ਦੀ ਆਦਤ ਜ਼ਰੂਰ ਪਾਓ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਗੁਰੂ ਨੇ ਆਖਿਆ 9 ਤੇਰੇ ਨੇ, ਇੱਕ ਮੇਰਾ ਹੈ। ਤੇ ਮੈਂ ਕਦੀ ਕਦੀ ਸੋਚਦਾ ਹੁੰਨਾ, ਜੇ ਰੱਬ ਜੀ ਗੁਰੂ ਜੀ ਕਹਿਣ ਮੈਨੂੰ 5 ਚਾਹੀਦੇ ਆ ਤੇ ਆਪਾਂ ਨੂੰ 50 ਦੇਣਗੇ ਤੇ 5 ਲੈਣਗੇ ਨਾ, ਤੇਰਾ ਵਧੀ ਜਾਣਾ ਤਾਂ ਹੀ ਵਧੀ ਜਾਣਾ, ਤੇਰੇ ਕੋਲ ਮੁੱਕਣਾ ਹੀ ਨਹੀਂ। ਤੇ ਯਾਦ ਰੱਖੀ, ਜੇ ਤੂੰ ਉਹਦਾ ਗੁਰੂ ਦਾ ਇੱਕ ਵੀ ਖਾ ਗਿਆ ਨਾ, ਤੇ ਹੋ ਸਕਦਾ ਤੇਰੇ 9 ਵੀ ਚਲੇ ਜਾਣ, ਕੋਈ ਡਾਕਟਰ ਲੈ ਜਾਣ, ਕੋਈ ਵਕੀਲ ਲੈ ਜਾਣ, ਕਿਤੇ ਕਿਸੇ ਝਗੜੇ ਝੁਗੜੇ ਤੇ ਲੱਗ ਜਾਣ। ਰਹਿਣੇ ਤੇਰੇ ਕੋਲ ਉਹੀ ਆ ਜਿਹੜੇ ਤੇਰੇ ਆਪਣੇ ਆ, ਯਾਦ ਰੱਖੀ। ਤੇ ਉਸ ਦਸਵੰਧ ਨੂੰ ਜਿੱਥੇ ਵੀ ਤੁਹਾਨੂੰ ਜੀ ਲੱਗਦਾ ਨਾ ਉੱਥੇ ਲਾਓ। ਭਾਵੇਂ ਕਿਸੇ ਮੁਹੱਲੇ 'ਚ ਕੋਈ ਲੋੜਵੰਦ ਹੈ, ਭਾਵੇਂ ਕਿਤੇ ਵੀ ਤੁਹਾਨੂੰ ਕੋਈ ਲੱਗਦਾ ਕਿਸੇ ਬੱਚੇ ਦੀ ਫੀਸ ਤਾਰਨੀ ਹੈ, ਕਿਸੇ ਨੂੰ ਵਰਦੀ ਲੈ ਕੇ ਦੇਣੀ ਹੈ, ਕਿਸੇ ਹਸਪੀਟਲ ਕਿਸੇ ਮਰੀਜ਼ ਦਾ ਬਿੱਲ ਦੇਣ ਵਾਲਾ ਹੈ, ਲਾ ਦਿਓ। ਗੁਰੂ ਨੇ ਦਿੱਤਾ ਹੈ ਤੇ ਬਖਸ਼ਿਸ਼ ਕਰੇ ਮਾਲਕ। ਬੱਚਿਆਂ ਨੂੰ ਜਿੰਨਾ ਮਰਜ਼ੀ ਜੋੜ ਜੋੜ ਕੇ ਦੇਈ ਜਾਓ, ਕੋਈ ਹਰਜ ਨਹੀਂ, ਦਿਓ, ਜ਼ਰੂਰ ਦਿਓ। ਤੇ ਜੇ ਮਗਰੋਂ ਬੱਚਿਆਂ ਨੇ ਪੁੱਛਿਆ ਨਾ, ਪਤਾ ਕੀ ਆਣਾ ਮਨ 'ਚ, ਮੈਂ ਸਾਰੀ ਜ਼ਿੰਦਗੀ ਤੁਹਾਡੇ ਬਦਲੀ ਭੱਜਦਾ ਰਿਹਾ। ਹੁਣ ਜਿਹੜਾ ਬੱਚਾ ਅਫਸਰ ਹੈ, ਕੀ ਪਤਾ ਉਸ ਬਾਪੂ ਨੇ ਕਿੱਦਾਂ ਪਾਲਿਆ ਹੋਏਗਾ ਤੇ ਅਫਸਰ ਬਣਾਇਆ ਹੋਏਗਾ ਉਹਨੂੰ। ਤੇ ਜੇ ਅੱਜ ਬਾਪੂ ਨੂੰ ਪਤਾ ਲੱਗੇ, ਜਦੋਂ ਉਸ ਬੰਦੇ ਨੂੰ ਹੋਸ਼ ਆਈ ਨਾ, ਜਿਸ ਬੰਦੇ ਦੀ ਮੈਂ ਗੱਲ ਸੁਣਾ ਰਿਹਾ ਸੀ, ਜਦੋਂ ਉਸ ਬੰਦੇ ਨੂੰ ਦਾਖਲ ਕਰਾ ਕੇ ਗਏ ਉਹਦੇ ਪਰਿਵਾਰ ਦੇ ਮੈਂਬਰ, ਉਹਦੀ ਪਤਨੀ ਤੇ ਉਸ ਬੰਦੇ ਦੇ ਸਕੇ ਭਰਾ, ਜਦੋਂ ਉਹਨੂੰ ਹੋਸ਼ ਆਈ ਤੇ ਉਹਨੂੰ ਪਤਾ ਲੱਗਾ, ਉਹਨੂੰ ਫੋਟੋ ਵਿਖਾਈ ਗਈ ਵੀ ਆਹ ਮੈਂਬਰ ਤੈਨੂੰ ਛੱਡ ਕੇ ਗਏ ਨੇ, ਤੇ ਉਹਦੀਆਂ ਭੁੱਬਾਂ ਨਿਕਲ ਗਈਆਂ। ਕਹਿੰਦਾ, ਮੈਂਬਰ ਮੇਰੇ ਆਪਣੇ ਪਰਿਵਾਰ ਦੇ ਨੇ ਜਿਹੜੇ ਮੈਨੂੰ ਛੱਡ ਕੇ ਗਏ ਨੇ। ਉਹਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਉਹ ਇਹਨਾਂ ਬਦਲੇ ਮੈਂ ਦਿਨ ਰਾਤ ਭੱਜਦਾ ਰਿਹਾ, ਮੇਰੀ ਮਾਨਸਿਕ ਹਾਲਤ ਕੀ ਵਿਗੜੀ, ਮੈਨੂੰ ਹੀ ਘਰੋਂ ਬਾਹਰ ਕੱਢ ਦਿੱਤਾ। ਤੇ ਜਦੋਂ ਠੀਕ ਹੋਇਆ, ਉਹਨਾਂ ਨੇ ਉਹ ਫੋਟੋਆਂ ਵਿਖਾਈਆਂ ਵੀ ਆ ਪਛਾਣੋ ਹਾਂ ਭਲਾ ਕੌਣ ਆ, ਇਹ ਤੁਹਾਨੂੰ ਛੱਡ ਕੇ ਗਏ ਆ। ਸਦਮਾ ਲੱਗਾ ਉਹਨੂੰ ਕਿ ਮੇਰੇ ਪਰਿਵਾਰ ਦੇ ਮੈਂਬਰ ਨੇ, ਪਰਿਵਾਰਕ ਮੈਂ ਤੇ ਪਤਾ ਨਹੀਂ ਕਿੱਥੇ ਹੈ ਤੇ ਬਰੇਨ ਆ ਨਾ, ਮਾੜੀ ਜੀ ਕੋਈ ਮਾੜਾ ਜਿਹਾ ਪੁਆਇੰਟ ਹੀ ਲੈਣਾ, ਮੋਬਾਈਲ, LED, LCD, ਉਹਨਾਂ ਵਿੱਚੋਂ ਕੋਈ ਮਾੜਾ ਜਿਹਾ ਕੋਈ ਪੁਆਇੰਟ ਹੀ ਹਿਲਦਾ ਤੇ ਕਈ ਵਾਰੀ ਖਤਮ ਹੋ ਜਾਂਦੀ ਕਹਾਣੀ। ਤੇ ਬਰੇਨ ਵੀ ਤੇ ਇਦਾਂ ਹੀ ਆ ਬੰਦੇ ਦਾ, ਪਤਾ ਨਹੀਂ ਕਿੱਥੇ ਕੀ ਹੋ ਜਾਣਾ, ਖਤਮ ਕਹਾਣੀ, ਤੁਹਾਨੂੰ ਪਤਾ ਹੀ ਨਹੀਂ ਰਹਿਣਾ ਕੀ ਕਰ ਰਹੇ। ਜਿਹੜੇ ਬੰਦੇ ਮਾਨਸਿਕ ਰੋਗੀ ਨੇ, ਕਦੀ ਪੁੱਛ ਕੇ ਵੇਖੋ, ਵੱਡੇ ਵੱਡੇ ਅਫਸਰ। ਕੱਲ੍ਹ ਉੱਥੇ ਹੋ ਕੇ ਆਏ ਆ, ਇੱਕ ਮੈਥ ਦਾ ਟੀਚਰ ਸੀ ਉੱਥੇ, ਮੈਥ ਦਾ ਟੀਚਰ, ਇੱਕ ਬਿਜਲੀ ਮਹਿਕਮੇ ਜੌਬ ਕਰਦਾ ਸੀ ਇੱਕ ਵੀਰ। ਇੱਕ ਵੀਰ ਆਸਟ੍ਰੇਲੀਆ ਤੋਂ ਆਇਆ ਸੀ, ਸੱਟ ਲੱਗ ਗਈ 2008 ਦੇ ਵਿੱਚ ਉਹਦੇ, ਉੱਥੋਂ ਆਣ ਕੇ ਤੇ ਇੱਥੇ ਪਿਤਾ ਦੀ ਡੈਥ ਹੋ ਗਈ। ਪਤਾ ਨਹੀਂ ਜਦੋਂ ਘਰੋਂ ਬਾਹਰ ਜਦੋਂ ਕਿਤੇ ਮਾੜਾ ਜਿਹਾ ਲੱਗੇ ਨਾ ਮੇਰੇ ਕੋਲ ਕੁਝ ਨਹੀਂ ਹੈਗਾ, ਇੱਕ ਵਾਰੀ ਕਿਤੇ ਇਹੋ ਜਿਹੇ ਆਸ਼ਰਮਾਂ ਦਾ ਚੱਕਰ ਲਾ ਕੇ ਆਓ, ਫਿਰ ਤੁਹਾਡੇ ਹੱਥ ਜੁੜ ਜਾਣਗੇ, ਸੱਚਿਆ ਪਾਤਸ਼ਾਹ ਤੰਦਰੁਸਤੀ ਬਖਸ਼ਿਸ਼ ਕਰੀ, ਬਹੁਤ ਕੁਝ ਤੇਰਾ ਦਿੱਤਾ ਸਾਡੇ ਕੋਲ, ਮੇਰੀ ਔਕਾਤ ਨਾਲੋਂ ਵੱਧ ਕੇ ਤੁਸੀਂ ਮੈਨੂੰ ਦੇ ਦਿੱਤਾ ਹੈ। ਜਿਹਦਾ ਇਸ ਵਕਤ ਤਨ ਤੰਦਰੁਸਤ ਹੈ ਨਾ, ਮਨ ਤੰਦਰੁਸਤ ਹੈ, ਬੜਾ ਅਮੀਰ ਬੰਦਾ ਹੈ ਜੀ। ਕਦੀ ਆਪਣੇ ਆਪ ਨੂੰ ਗਰੀਬ ਨਾ ਸਮਝੋ। ਸਾਡੇ ਗੁਰੂ ਪਾਤਸ਼ਾਹ ਜੀ ਨੇ ਸੋਚ ਦਿੱਤੀ ਸੀ, ਬੰਦਿਆ ਆਪਣੇ ਲਈ ਤੇ ਸਾਰੇ ਜਿਉਂਦੇ ਨੇ, ਥੋੜਾ ਜਿਹਾ ਇਹ ਤੋਂ ਉੱਪਰ ਉੱਠ, ਦੂਸਰਿਆਂ ਲਈ ਜਿਉ ਕੇ ਵੇਖ, ਸਵਾਦ ਆਏਗਾ ਤੈਨੂੰ। ਫਿਰ ਯਾਦ ਰੱਖੀ, ਤੈਨੂੰ ਲੋਕਾਂ ਨੇ ਮਰਨ ਨਹੀਂ ਦੇਣਾ। ਪਤਾ ਕਿਉਂ? ਕਿਉਂਕਿ ਲੋਕਾਂ ਨੇ ਕਹਿਣਾ ਸਾਡੇ ਲਈ ਜਿਉਂਦਾ ਸੀ। ਤੇ ਜਿਹੜੇ ਸਿਰਫ ਆਪਣੇ ਲਈ ਜਿਉਂਦੇ ਆ ਨਾ, ਜਿੱਦਣ ਮਰਨਾ ਨਾ, ਜਿੱਦਣ ਉਹਦਾ ਭੋਗ ਪੈਣਾ, ਫੋਟੋ ਅਗਲੇ ਰੱਖਣਗੇ। ਹੁਣ ਆਪਾਂ ਇੱਥੇ ਬੈਠੇ ਹਾਂ ਜੀ, ਸਾਨੂੰ ਕੋਈ ਇੱਥੇ ਪੁੱਛੇ ਸਾਡੇ ਪਿਤਾ ਦਾ ਕੀ ਨਾਮ ਹੈ, ਪਤਾ ਹੈ ਸਾਰਿਆਂ ਨੂੰ। ਦਾਦੇ ਦਾ ਕੀ ਨਾਮ ਹੈ, ਉਹ ਵੀ ਪਤਾ ਹੈ। ਪੜਦਾਦੇ ਦਾ ਕੀ ਨਾਮ ਹੈ ਜੀ, ਉਹ ਵੀ ਪਤਾ ਹੋ ਸਕਦਾ ਹੈ। ਪਰ ਜੇ ਮੈਂ ਇੱਥੇ ਬੈਠਿਆਂ ਪੁੱਛਾਂ ਪੜਦਾਦੇ ਦੇ ਪੜਦਾਦੇ ਦਾ ਕੀ ਨਾਮ ਸੀ, ਸਾਰਿਆਂ ਨੂੰ ਯਾਦ ਹੋਏਗਾ ਜੀ? ਬੋਲ ਕੇ ਦੱਸੋ ਜੀ। ਜਾ ਕੇ ਕੁਰਸੀਨਾਮਾ ਫੋਲਣਾ ਪੈਣਾ। ਪਰ ਵਿਚਾਰਿਆਂ ਜ਼ੋਰ ਉਹਨਾਂ ਵੀ ਬੜਾ ਲਾਇਆ ਹੋਣਾ ਸਾਡਾ ਨਾਂ ਰਵੇ। ਪਰ ਭਗਤ ਪੂਰਨ ਸਿੰਘ ਜੀ 1904 ਚ ਪੈਦਾ ਹੋਏ, ਕਿੰਨੀਆਂ ਸੰਨਾਂ ਬਦਲਣਗੀਆਂ, ਕਿੰਨੇ ਸਾਲ ਬਦਲਣਗੇ, ਆਪਣੀਆਂ ਪੀੜ੍ਹੀਆਂ ਵੀ ਯਾਦ ਕਰਿਆ ਕਰਨਗੀਆਂ, ਕਿਉਂਕਿ ਭਗਤ ਪੂਰਨ ਸਿੰਘ ਨਾਂ ਦੀ ਹਸਤੀ ਹੋਈ ਸੀ ਸੰਸਾਰ ਦੇ ਵਿੱਚ। ਸਾਡਾ ਨਹੀਂ ਹੋਣਾ, ਕਿਉਂਕਿ ਅਸੀਂ ਤੇ ਆਪਣਿਆਂ ਤੱਕ ਹੀ ਸੀਮਿਤ ਹਾਂ। ਅਸੀਂ ਤੇ ਭਰਾ ਨਾਲ ਠੱਗੀ ਮਾਰ ਕੇ ਵੀ ਬੱਚੇ ਦੇ ਮੂੰਹ 'ਚ ਪਾਈ ਜਾਂਦੇ ਹਾਂ, ਤਾਏ ਦੇ ਪੁੱਤ ਨਾਲ ਠੱਗੀ ਮਾਰ ਕੇ ਵੀ ਬੱਚੇ ਦੇ ਮੂੰਹ 'ਚ, ਭੂਆ ਦੇ ਪੁੱਤ ਨਾਲ ਠੱਗੀ ਮਾਰੀ ਉਹ ਵੀ ਬੱਚੇ ਦੇ ਮੂੰਹ 'ਚ, ਉਹਦੇ ਨਾਲ ਧੋਖਾ ਕਰ, ਉਹਦੇ ਨਾਲ ਬੇਈਮਾਨੀ ਕਰ।
ਘਰ ਕਿਰਤ ਲਿਆਉਣ ਲੱਗਿਆਂ ਸੋਚਣਾ ਵੀ ਇਹਦੇ ਵਿੱਚ ਕਿਸੇ ਦਾ ਖੂਨ ਤੇ ਨਹੀਂ, ਕਿਸੇ ਨਾਲ ਧੋਖਾ ਤੇ ਨਹੀਂ ਕੀਤਾ, ਕਿਸੇ ਨਾਲ ਬੇਈਮਾਨੀ ਤੇ ਨਹੀਂ ਕੀਤੀ। ਜਦੋਂ ਮੇਰੀ ਕਿਰਤ ਸਾਫ਼ ਹੋ ਗਈ ਨਾ, ਸਕੂਨ ਬੜਾ ਕਮਾਲ ਦਾ ਮਿਲੇਗਾ ਮੈਨੂੰ। ਅੱਜ ਦੁਨੀਆ ਦੁਖੀ ਕਿਉਂ ਹੈ? ਪਦਾਰਥ ਬੜੇ ਨੇ, ਲਾਈਟਾਂ ਬਾਹਰ ਜਗਦੀਆਂ ਨੇ, ਜਗਦੀਆਂ ਬੁਝਦੀਆਂ, ਜਗਦੀਆਂ ਬੁਝਦੀਆਂ, ਬੜੀਆਂ ਬੜੀਆਂ ਟੌਪ ਦੀਆਂ ਕੋਠੀਆਂ ਪਈਆਂ ਨੇ, ਪਰ ਅੰਦਰ ਮੁਰਝਾਇਆ ਜਿਹਾ ਬੰਦਾ ਸੋਫੇ ਤੇ ਬੈਠਾ ਹੈ। ਕਹਿੰਦੇ ਹਾਸਾ ਕਿਉਂ ਨਹੀਂ ਹੁੰਦਾ ਤੈਨੂੰ? ਹਾਸਾ ਕਿੱਥੋਂ ਆਵੇ ਜੀ? ਲੋਕਾਂ ਨੂੰ ਲੱਗਦਾ ਬੜਾ ਵੱਡਾ ਮਕਾਨ ਪਾਇਆ ਇਹਨੇ, ਉਹਨੂੰ ਅੰਦਰੋਂ ਉਹਦੇ ਕਰਮ ਸਤਾ ਰਹੇ ਨੇ ਕਿ ਤੁਹਾਨੂੰ ਕੀ ਪਤਾ ਮੈਂ ਸਭ ਕੁਝ ਕਿੱਦਾਂ ਖੜਾ ਕੀਤਾ, ਤੁਹਾਨੂੰ ਕੀ ਪਤਾ ਮੈਂ ਕਿੰਨਿਆਂ ਨਾਲ ਧੋਖੇ ਤੇ ਬੇਈਮਾਨੀਆਂ ਕੀਤੀਆਂ ਨੇ। ਇਮਾਨਦਾਰੀ ਦੇ 10 ਰੁਪਈਏ ਵੀ ਜੇਬ 'ਚ ਹੋਣ ਤੇ ਬੰਦਾ ਅੱਖ 'ਚ ਅੱਖ ਪਾ ਕੇ ਅਫਸਰ ਦੇ ਗੱਲ ਕਰਦਾ, ਤੇ ਬੇਈਮਾਨੀ ਦੇ ਅੰਬਾਰ ਵੀ ਲੱਗੇ ਹੋਣ, ਬੰਦੇ ਨੂੰ ਚਾਅ ਕੋਈ ਨਹੀਂ ਹੁੰਦਾ ਉਹਦਾ। ਤੋ ਇਸ ਕਰਕੇ ਹਮ ਧਨਵੰਤ। ਕਿਹੜੇ ਧਨਵੰਤ? ਦੈਵੀ ਗੁਣਾਂ ਦੇ ਧਨਵੰਤ। ਪਾਤਸ਼ਾਹ ਕਹਿੰਦੇ ਹਮ ਧਨਵੰਤ ਭਾਗਠ, ਅਸੀਂ ਭਾਗਾਂ ਵਾਲੇ ਹਾਂ। ਸੱਚ ਨਾਏ, ਕਿਉਂ? ਕਿਉਂਕਿ ਸਾਡੇ ਕੋਲ ਸੱਚਾ ਨਾਮ ਹੈ, ਸਾਡੇ ਕੋਲ ਸੱਚ ਦੀ ਵਿਚਾਰਧਾਰਾ ਹੈ, ਸਾਡੇ ਕੋਲ ਸੱਚ ਦਾ ਸਿਧਾਂਤ ਹੈ। ਅਸੀਂ ਭਾਗਾਂ ਵਾਲੇ ਹਾਂ, ਅਸੀਂ ਧਨਵਾਨ ਹਾਂ। ਹਰ ਗੁਣ ਗਾਵੈ ਸਹਿਜ ਸੁਭਾਏ। ਅਸੀਂ ਹੁਣ ਜਿਉਂ-ਜਿਉਂ ਹਰੀ ਦੇ ਗੁਣ ਗਾਉਂਦੇ ਹਾਂ, ਸਹਿਜ ਵਿੱਚ ਆ ਜਾਂਦੇ ਹਾਂ। ਸੁਭਾਏ, ਜੀਵਨ ਪਿਆਰ ਨਾਲ ਭਰ ਜਾਂਦਾ ਹੈ, ਜੀਵਨ ਖੂਬਸੂਰਤ ਬਣ ਜਾਂਦਾ ਹੈ।